ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਵੱਲੋਂ ਨਸ਼ਿਆਂ ਵਿਰੁੱਧ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੱਲ ਸਾਡੀ CIA ਟੀਮ ਦੇ CIA ਇੰਚਾਰਜ ਦੇ ਤਹਿਤ ਐਸਆਈ ਨਿਰਮਲ ਸਿੰਘ, ਉਹਨਾਂ ਨੂੰ ਵੱਡੀ ਕਾਮਯਾਬੀ ਮਿਲੀ। ਜਦੋਂ ਇਹ ਆਪਣੇ ਰੂਟੀਨ ਗਸ਼ਤ ਤੇ ਸਨ ਤਾਂ ਇੱਕ ਸਵਿਫਟ ਕਾਰ ਸਾਹਮਣੇ ਆਉਂਦੀ ਦਿਖਾਈ ਦਿੱਤੀ, ਜਿਹਨੂੰ ਸ਼ੱਕ ਦੇ ਆਧਾਰ ਤੇ ਰੋਕਣ ਲੱਗੇ ਤਾਂ ਉਹਨਾਂ ਨੇ ਇੱਕਦਮ ਮੋੜ ਕੇ ਤੇ ਗੱਡੀ ਭਜਾਉਣ ਲੱਗੇ, ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਸਾਥੀਆਂ ਨਾਲ ਕਾਬੂ ਕੀਤਾ ਤੇ ਜਿਸ ਵਿੱਚੋਂ ਦੋ ਨੌਜਵਾਨ ਅ, ਮਿਲੇ, ਜਿਨ੍ਹਾਂ ਦੀ ਮਜੀਦ ਜਾਮਾ ਤਲਾਸ਼ੀ ਕੀਤੀ ਤਾਂ ਉਹਨਾਂ ਦੀ ਪਹਿਨੀ ਹੋਈ ਜਿਹੜਾ ਨਵਾਬ ਸਿੰਘ, ਇੱਕ ਦਾ ਨਾਮ ਨਵਾਬ ਸਿੰਘ ਤੇ ਦੂਸਰੇ ਦਾ ਨਾਮ ਲਵਪ੍ਰੀਤ ਸਿੰਘ। ਨਵਾਬ ਸਿੰਘ ਦੇ ਪਹਿਨੇ ਹੋਏ ਲੋਅਰ ਦੇ ਵਿੱਚੋਂ ਇੱਕ ਸੌ ਅੱਸੀ ਗ੍ਰਾਮ ਅ, ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਦੇ ਖਿਲਾਫ ਮੌਕੇ ਤੇ ਹੀ ਐਨਡੀਪੀਐਸ ਐਕਟ ਤਹਿਤ ਕਾਰਵਾਈ ਕੀਤੀ ਗਈ ਤੇ ਪਰਚਾ ਦਰਜ ਕੀਤਾ ਗਿਆ, ਜਿਸ ਤਹਿਤ ਹੁਣ ਇਸ ਦਾ ਇਹ ਕਿੱਥੋਂ ਲੈ ਕੇ ਆਏ ਆ ਤੇ ਕਿੱਥੇ ਇਹਨਾਂ ਨੇ ਗਾਂਹ ਸਪਲਾਈ ਕਰਨੀ ਸੀ, ਉਹ ਫਰਦਰ ਅਸੀਂ ਇਹਨਾਂ ਦਾ ਲਿੰਕ ਦੇਖਾਂਗੇ ਤੇ ਉਸ ਮੁਤਾਬਕ ਬਣਦੀ ਕਾਰਵਾਈ ਕਰਾਂਗੇ।